ਧੁੱਪ ਬੜੀ ਚੜੀ ਪਈ ਆ। ਅਰੇ ਲੋਕ ਵੀ ਨਾ ਰਾਹ 'ਚ ਹੀ ਟਾਈਮ ਲਵਾਦਾ ਜਵਾਕ ਜਿਹੇ ਨੇ। ਉੱਥੋਂ ਦੀ ਬਾਈ ਹੁਣੀ ਇਕੱਲੇ ਲੱਗੇ ਪਏ ਨੇ, ਸਿਖਰ ਦੁਪਹਿਰਾ ਹੋ ਗਿਆ, ਭੁੱਖੇ ਬੈਠੇ ਨੇ ਰੋਟੀ ਨੂੰ। ਚੱਕ ਲਾ ਪੈਰ ਮੁੰਡਿਆ। ਉਹ ਬਾਈ ਹੁਣੀ ਇਕੱਲੇ ਲੱਗੇ ਪਏ ਨੇਗੇ। ਲੈ ਲੇਟ ਹੋ ਗਿਆ ਮੈਂ, ਬੋਲਣਗੇ ਹੁਣ ਤਾਂ।
ਬੈਠੇ।
ਕੋਈ ਨਹੀਂ, ਆਰਾਮ ਕਰ।
ਉਹ ਆਰਾਮ ਕਰੀ ਹੋਇਆ ਹੈ।
ਰੋਟੀ ਬਾਈ।
ਆ ਗਿਆ ਸਰਦਾਰ, ਆ ਗਿਆ। ਟਾਈਮ ਆ ਯਾਰ ਆਉਣ ਦਾ। ਨਾ ਇੰਨਾ ਟਾਈਮ ਕੀ ਕਰਦਾ ਸੀ ਘਰੇ?
ਕੋਈ ਨਹੀਂ।
ਬਾਈ ਉਹ ਨਾ ਕੰਮ ਸੀ ਥੋੜਾ ਜਿਹਾ ਉਧਰ ਪਸ਼ੂਆਂ ਵਾਲੇ ਬਾਰੇ।
ਪਾਣੀ ਦਾ ਗਲਾਸ ਲਿਆ ਕੇ ਦੇ ਬਾਈ।
ਲਿਆ ਪਾਣੀ ਦਾ ਗਲਾਸ ਪੀ ਕੇ। ਇਹ ਘਰੇ ਕੀ ਕਰਦਾ ਸੀ?
ਘਰੇ ਡੰਗਰਾਂ ਪਸ਼ੂਆਂ ਦਾ ਕਰਦਾ ਸੀ ਮੈਂ, ਹੁਣ ਤਾਂ ਦੇਖ ਕੇ ਆਇਆ। ਤੇ ਪਾਣੀ ਪੀ ਲੈ ਪਹਿਲਾਂ।
ਕੋਈ ਕੰਮ ਰਹੇਗਾ ਹੋਵੇ ਬਾਈ, ਮੈਂ ਕਰ ਦਿੰਦਾ।
ਕੰਮ ਤਾਂ ਤੂੰ ਐਂ ਕਰ, ਦਾਤੀ ਚੱਕ।
ਅੱਛਾ।
ਪਹਿਲਾਂ ਕੱਖ ਵੱਢ।
ਠੀਕ ਹੈ।
ਕੰਮ ਤਾਂ ਸਾਰੇ ਹੀ ਪਏ ਨੇ ਬਾਈ, ਮਾੜਾ ਜਿਹਾ ਸੁਨੇਹਾ ਜਿਹਾ ਕਰ, ਆਹੀ ਚਾਰ ਦਿਨ ਨੇ ਆਪਣੇ ਲਵੇ, ਉਦੋਂ ਬਾਅਦ ਵਿਹਲੇ ਹੀ ਆਪਾਂ।
ਠੀਕ ਹੈ ਬਾਈ, ਠੀਕ।
ਨਾਲ ਤੈਨੂੰ ਮੱਕੀ ਰਮਾਉਣ ਨੂੰ ਕਿਹਾ ਸੀ, ਉਹ ਅੱਧ ਵਿਚਾਲੀ ਕਰਤਾ ਕੰਮ।
ਬਾਈ ਬਾਈ ਛੱਡੀ ਵੀ ਸੀ ਰਾਤ ਮੋਟਰ ਉਹਦੇ ਚ, ਉਹ ਵਿੱਚ ਦੀ ਲਾਈਟ ਭੱਜ ਗਈ, ਮੁੜ ਕੇ ਆਈ ਨਹੀਂ। ਉਹ ਨਾ ਕਣਕਾਂ ਕਰਕੇ ਨਾ ਲਾਈਟ ਕੱਟ ਦਿੰਦੇ ਸੀ ਜੀ।
ਆਟੋਮੈਟਿਕ ਦਾ ਬੰਦ ਪਿਆ ਸੀ, ਮੈਂ ਹੁਣ ਦੇਖਿਆ। ਨਾਲੇ ਇਹਦੀ ਚਾਬੀ ਕਿੱਥੇ ਰੱਖਿਆ ਤੂੰ?
ਇਹਦੀ ਚਾਬੀ ਬਾਈ ਮੇਰੇ ਕੋਲੇ ਤਾਂ ਨਹੀਂ ਹੈਗੀ ਬਾਈ।
ਲੈ, ਰੋਜ਼ ਹੀ ਭੰਨੀ ਜਾ ਜਾਂਦੇ।
ਉਹ ਚੱਲ ਕੋਈ ਨਹੀਂ ਯਾਰ, ਤੂੰ ਐਂ ਕਰ, ਦਾਤੀ ਚੱਕ।
ਹਾਂ ਬਾਈ।
ਉਹ ਪਈਆ ਖੇਲ ਤੇ।
ਠੀਕ ਹੈ ਬਾਈ।
ਕੱਖ ਵੱਢ। ਪਰ ਇਹਦੇ ਨਾ।
ਉਹ ਕਾਮ ਨਾ ਪਿਆ ਕਰ, ਤੈਨੂੰ ਨਹੀਂ ਪਤਾ, ਇਹ ਨਹੀਂ ਫੇਰ ਹੀ ਕਰੂ ਮਾੜਾ ਮੋਟਾ ਕੰਮ।
ਤੂੰ ਪਿਆਰ ਨਾਲ ਕੰਮ ਵੱਧ ਕਰ ਚੱਲ ਹੁੰਦੇ, ਹੁਣ ਤੇਰਾ ਪੁਰਾਣਾ ਬੰਦਾ ਹੈਗਾ, ਪੂਰੀ ਤਾਂ ਨਹੀਂ ਹੁੰਦਾ ਬਾਈ।
ਚਲ ਆ ਰੋਟੀ ਫੜਾ ਲੈ, ਮੈਂ ਤਾਂ ਰੋਟੀ ਖਾਵਾਂ ਯਾਰ, ਮੇਰਾ ਭੁੱਖ ਲੱਗੀ ਪਈ। ਤੂੰ ਖਾਇਆ?
ਹਾਂ, ਮੈਂ ਤਾਂ ਖਾ ਰੋਟੀ ਖਾ।
ਓਹੋ। ਨਾ ਨਾ।
ਮਾਰ ਕੇ ਬਹਿ ਜਾ ਤੂੰ, ਬਹਿ ਜਾ।
ਬਸ।
ਐਂ ਨਾ ਕਰ।
ਲੈ, ਇਹ ਕੀ ਹੈ? ਦਾਲ ਨਹੀਂ ਕਰੀ?
ਮੈਨੂੰ ਨਹੀਂ ਪਤਾ, ਜਿਹੇ ਜਿਹੀ ਲਿਆਂਦੀ ਆ ਉਹਨੇ ਲਿਆਂਦੀ ਆ।
ਐ ਸਾਰਾ ਦਿਨ ਘਰੇ ਵਿਹਲੀ ਬੈਠੀ ਰਹਿੰਦੀ, ਐ ਨਹੀਂ ਵੀ ਦਾਲ ਬਣਾ ਲਾ ਪੂਰਾ। ਬਸ ਬਹੁਤਾ ਬਹੁਤ।
ਖਾ ਲਾ ਤੂੰ ਯਾਰ ਇੱਕ ਅੱਧੀ ਰੋਟੀ।
ਕੀ ਖਾ ਲੈ ਯਾਰ ਰੋਟੀ।
ਵੈਸੇ ਵਧੀਆ।
ਤੂੰ ਖਾਇਆ ਨੀ ਰੋਟੀ?
ਮੈਂ ਤਾਂ ਖਾ ਲਈ।
ਇੱਕ ਅੱਧੀ ਹੋਰ ਖਾ ਲੈ ਖਾਣੀ।
ਮੈਂ ਨੀ।
ਚਲੋ।
ਪਾਣੀ ਪਾ ਗਿਆ?
ਪਾਣੀ ਦਾ ਪਾ ਦੇ ਕੋਈ।
ਲੈ ਬਾਈ, ਕੱਖ ਤਾਂ ਵੱਢ ਤੇ, ਸ਼ਾਮ ਨੂੰ ਜਾਂਦੇ ਹੋਏ ਲੈ ਜਾਂਗੇ ਆਪਾਂ।
ਕੋਈ ਨਾ।
ਲੈ ਕਹੀ ਜੀ ਮੈਨੂੰ ਫੜਾ ਦੇ, ਮੈਂ ਘੜ ਦਾਂਗਾ।
ਆਹ ਦਾਤੀ ਦਾ ਮੈਨੂੰ ਫੜਾ ਦੇ।
ਆ ਖਾ ਜਾ ਘਰ।
ਥੋੜਾ ਜਿਹਾ ਨਾ ਖਾਲ ਘੜ ਲਾ, ਇਹ ਪਾਣੀ ਪੂਣੀ ਛੱਡਾਂਗੇ।
ਅੱਛਾ, ਠੀਕ।
ਉਹ ਯਾਰ ਸਾਹ ਜਿਹਾ ਨਾ ਔਖਾ ਜਿਹਾ ਹੁੰਦਾ ਮੈਨੂੰ, ਤਾਂ ਕਰਕੇ ਨਾ ਹੋ ਗਿਆ।
ਉੱਥੇ ਬਾਈ ਦਾ ਦਮ ਲੈ ਲੈ ਕੋਈ, ਅਸੀਂ ਕਰ ਲਾਂਗੇ।
ਮੈਂ ਚਾਰ ਸੌ ਫੜਾ।
ਹੋਰ ਮੈਨੂੰ ਤਾਂ ਐਂ ਵੀ ਗੁੱਗੀ ਨਾ ਲਾ ਜੇ, ਸਿਆਪਾ ਹੋ ਜੂ ਇੱਥੇ।
ਬਾਈ, ਦਮ ਲੈ ਜਾਂਦਾ ਜਦੋਂ ਚੱਕਰ
ਹੋਰ ਚੱਕਰ ਜਦੋਂ ਦਮ ਲੈ ਲੈ।
ਹੋਰ।
ਕੀ ਹੋ ਗਿਆ?
ਕੋਈ ਗੱਲ ਹੋਰ ਵੱਡੀ ਹੋ ਜੂਗੀ ਫਿਰ।
ਕੀ ਹੋ ਗਿਆ? ਹੂੰ? ਇਹਦਾ ਬਿਮਾਰ ਹੋ ਗਿਆ ਤਾਂ। ਕਿਵੇਂ ਹੈ? ਠੀਕ ਹੈ? ਚਲੋ ਫਿਰ ਉੱਥੇ ਚੱਲ, ਉਰੇ ਨਾ।
ਚੱਲ ਬਾਈ।
ਚੱਲ ਚੱਕ ਓਏ।
ਤੂੰ ਸਾਹਮਣੇ ਚੱਲ ਬਾਈ ਪਹਿਲਾਂ।
ਚੱਲ ਸਾਹਮਣੇ।
ਉਹ ਐਂ ਤਾਂ ਕੁਛ ਨਹੀਂ ਹੋਇਆ।
ਉਹ ਨਹੀਂ ਨਹੀਂ, ਫਿਰ ਵੀ ਧੁੱਪ ਜ਼ਿਆਦੇ ਆ।
ਬਲੱਡ ਬਲੂਡ ਵੱਧ ਗਿਆ ਉਹ ਤੇਰਾ।
ਵਾਧਾ ਘਟਦਾ ਰਹਿੰਦਾ ਤੇਰਾ ਬਲੱਡ। ਚਲੋ, ਸਾਹਮਣੇ ਚੱਲ।
ਚੱਲ ਸਾਹਮਣੇ ਚੱਲ ਤੂੰ।
ਉਹ ਕੋਈ ਨਹੀਂ, ਐਂ ਤਾਂ ਕੋਈ ਨਹੀਂ ਹੁੰਦਾ।
ਚੱਲ ਕੋਈ ਨਾ, ਫਿਰ ਕਰ ਲਾਂਗੇ ਤਾਂ ਹੁਣ ਕਿਹੜਾ ਭੱਜੇ ਜਾਂਦੇ।
ਤੂੰ ਕਿਉਂ ਟੈਨਸ਼ਨ
ਹੱਥ ਨੇ ਕਰ ਲਾ ਇਹਦਾ ਕੰਮ। ਦੇਖੀਏ ਖੰਘ ਜੀ ਪਤਾ ਨਹੀਂ ਕਿੱਥੋਂ ਕਰਾ ਲਈ।
ਉਹਦੇ ਜ਼ਿਆਦਾ ਸਾਲ।
ਉਹ ਕੋਈ ਨਹੀਂ, ਛੱਡ ਦੋ ਇਹ ਤਾਂ।
ਚੱਲ ਫੜ ਫੜ। ਉਹ ਖਾਸੀ ਡਾਊਨ ਹੋ ਗਿਆ ਤਾਂ।
ਉਹ ਬਾਈ, ਮੈਨੂੰ ਲੱਗਦਾ ਡਾਕਟਰ ਤੇ ਲੈ ਕੇ ਜਾਣਾ ਪਊ ਬਰਨਾਲੇ।
ਬਰਨਾਲੇ ਲੈ ਕੇ ਜਾਂਦਾ। ਚੱਲ ਚੱਲ, ਕੋਈ ਨਾ, ਕੋਈ ਨਾ।
ਚੱਲ, ਇਹਨੂੰ ਮੰਜੇ ਤੇ ਬਿਠਾ। ਆ ਜਾ, ਆ ਜਾ।
ਦੇਖ ਕੇ, ਦੇਖ ਕੇ, ਆ ਇੱਧਰ ਰੁੜਕ ਨਾ ਜਾਈਂ।
ਉਹ ਕੋਈ ਨਹੀਂ।
ਕਾਹਨੂੰ ਇੰਨਾ ਕੰਮ ਕਰਦਾ, ਤੈਨੂੰ ਪਤਾ ਹੈ, ਅਸੀਂ ਆਪੇ ਕਰ
ਕੰਮ ਨੂੰ ਕੀ ਆ ਯਾਰ।
ਇੱਥੇ ਰੋ ਜਾ।